ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਸ੍ਰੀ ਅਰਵਿੰਦ ਖੰਨਾ ਜੀ।
ਪ੍ਰਧਾਨ ਸਰਦਾਰ ਜਗਤਾਰ ਸਿੰਘ ਜੀ, ਨੀਲੂ ਜੀ ਤੇ ਸਾਰੀ ਹੀ ਸਾਡੀ ਆੜਤੀ ਐਸੋਸੀਏਸ਼ਨ ਦੀ ਸਮੁੱਚੀ ਟੀਮ, ਫਤਿਹ ਸਾਂਝ ਪਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਵੇਂ ਕਿ ਆਪਾਂ ਨੂੰ ਪਤਾ ਹੀ ਆ ਪੰਜਾਬ ਦੇ ਹਾਲਾਤਾਂ ਦਾ ਵੀ ਇੱਥੇ ਕਿਵੇਂ ਮੌਜੂਦਾ ਸਰਕਾਰ ਨੇ ਆਪਾਂ ਨੂੰ ਬਦਲਾਅ ਦੇ ਵਾਅਦਿਆਂ ਤੋਂ ਮੁੱਕਰ ਚੁੱਕੇ ਨੇ।
ਉਹ ਕਹਿੰਦਾ, ਯਾਰ ਤੁਹਾਡਾ ਵਕੀਲ। ਅੱਜ ਸਾਡੀ ਬਦਕਿਸਮਤੀ ਹੈ ਕਿ ਸੰਗਰੂਰ ਨੇ ਪਿਛਲੇ ਦਸ ਸਾਲ ਜਦ ਵੀ ਕਿਸੇ ਨੂੰ ਆਪਣਾ ਵਕੀਲ ਬਣਾਇਆ ਹੈ, ਤਾਂ ਉਹ ਵਿਰੋਧੀ ਦਲ ਦਾ ਵਕੀਲ ਬਣਿਆ, ਚਾਹੇ ਭਗਵੰਤ ਮਾਨ ਸਾਹਿਬ ਸੀਗੇ ਜਿਨ੍ਹਾਂ ਨੇ ਕਦੀ ਤੁਹਾਡੀ ਗੱਲ ਰੱਖੀ ਨਹੀਂ, ਜਾਂ ਉਹਦੇ ਬਾਅਦ ਸਿਮਰਨਜੀਤ ਸਿੰਘ ਮਾਨ ਸੀਗੇ।
ਐਸੀ ਸਰਕਾਰ ਜਾਂ ਸਾਡੇ ਬੱਚਿਆਂ ਨੂੰ ਰੋਜ਼ਗਾਰੀ ਮਿਲੀ ਹੋਣੀ ਹੈ। ਰਿਵਰਸ ਮਾਈਗ੍ਰੇਸ਼ਨ ਕਹਿੰਦੇ ਸੀ ਕਿ ਆਈਲੈਟਸ ਦੀ ਲਾਈਨਾਂ ਬੰਦ ਹੋ ਜਾਣੀ ਹੈ, ਕੈਨੇਡਾ ਤੋਂ ਲੋਕ ਵਾਪਸ ਇੰਡੀਆ ਆਉਣ। ਕੋਈ ਨਹੀਂ ਆਇਆ। ਇਹ ਹਾਲ ਹੈ ਸਾਡੇ ਪੰਜਾਬ, ਸਾਡੇ ਮੁੱਖ ਮੰਤਰੀ ਸਾਹਿਬ। ਦੇਖੋ, ਗੱਲ ਇਹ ਹੈ।
ਜਿਹੜੀ ਕਿ ਨੌਕਰੀਆਂ ਤਾਂ ਉੱਧਰ ਨੇ, ਵੱਡੀਆਂ ਵੱਡੀਆਂ ਕੰਪਨੀਆਂ ਜਿਹੜੀਆਂ ਨੇਗੀਆਂ ਸਾਰੀਆਂ ਹੀ ਉੱਧਰ ਨੇ। ਤੇ ਇੱਕ ਵਾਰ ਫਿਰ ਤੋਂ ਅਸੀਂ ਅਰਵਿੰਦ ਖੰਨਾ ਜੀ ਦਾ ਇੱਥੇ ਆਉਣ ਤੇ ਬਹੁਤ ਧੰਨਵਾਦ ਕਰਦੇ।